ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੂੰ ਏਰੀਅਰ ਕਿੰਨੀਆਂ ਕਿਸ਼ਤਾਂ ਵਿੱਚ ਦੇਣ ਬਾਰੇ ਪੈਨਸ਼ਨਰਾਂ ਦੇ ਆਗੂਆਂ ਨੇ ਕੀ ਮੰਗ ਕੀਤੀ ਹੈ, ਉਸ ਬਾਰੇ ਜਾਣਕਾਰੀ ਦਿਓ ਜੀ ਸਾਨੂੰ।
ਪੈਨਸ਼ਨ ਆਗੂ ਐਨ ਕੇ ਕਾਲਸੀ ਨੇ ਕਿਹਾ ਕਿ ਪੰਜਾਬ ਸਰਕਾਰ ਜੋ ਰਿਟਾਇਰ ਹੋਏ ਮੁਲਾਜ਼ਮਾਂ ਉਹਨਾਂ ਨੂੰ ਬਾਰਾਂ ਕਿਸ਼ਤਾਂ ਵਿੱਚ ਏਰੀਅਰ ਦਵੇ ਤਾਂ ਕੋਈ ਸਬਰ ਕੀਤਾ ਜਾ ਸਕਦਾ ਹੈ, ਪਰ ਪੰਜਾਬ ਸਰਕਾਰ ਨੇ ਬੜੀ ਹਾਸੋਹੀਣ ਗੱਲ ਕੀਤੀ ਆ, ਮੁਲਾਜ਼ਮਾਂ ਨਾਲ ਬੇਈਮਾਨੀ ਕੀਤੀ ਆ ਕਿ ਏਰੀਅਰ ਹੈ ਜੋ ਪਚਾਸੀ ਸਾਲ ਤੋਂ ਵੱਧ ਵਾਲੇ ਮੁਲਾਜ਼ਮ ਨੇ ਦੋ ਹਜ਼ਾਰ ਸੋਲਾਂ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਪੇ ਕਮਿਸ਼ਨ ਦਾ ਏਰੀਅਰ ਸਮੇਤ ਡੀਏ ਦੇਣ ਦੀ ਗੱਲ ਕੀਤੀ ਆ।
ਹਾਂਜੀ।
ਫਰਵਰੀ ਦੋ ਹਜ਼ਾਰ ਪੱਚੀ ਵਿੱਚ ਤਿੰਨ ਕਿਸ਼ਤਾਂ ਏਰੀਅਰ ਦਿੱਤਾ ਜਾਵੇਗਾ ਜੋ ਰਿਟਾਇਰਮੈਂਟ ਹੋਏ ਮੁਲਾਜ਼ਮ ਨੇ।
ਹਾਂਜੀ।
ਜਿਹੜੇ ਕਰਮਚਾਰੀਆਂ ਦੀ ਉਮਰ ਪਝੱਤਰ ਸਾਲ ਤੋਂ ਵੱਧ ਆ ਤੇ ਪਚਾਸੀ ਸਾਲ ਤੋਂ ਘੱਟ ਆ, ਉਹਨਾਂ ਨੂੰ ਏਰੀਅਰ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਸਮੇਤ ਡੀਏ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਮਾਰਚ ਦੋ ਹਜ਼ਾਰ ਛੱਬੀ ਤੱਕ ਦਿੱਤਾ ਜਾਵੇਗਾ ਬਾਰਾਂ ਕਿਸ਼ਤਾਂ ਦੇ ਵਿੱਚ।
ਹਾਂਜੀ। ਹਾਂਜੀ।
ਪਰ ਇਸ ਤੇ ਵੀ ਇਹਨਾਂ ਨੇ ਕਈ ਹਾਸੋਹੀਣ ਗੱਲਾਂ ਕਰਦੇ ਹਨ ਕਿ ਪੱਚੀ ਤੋਂ ਛੱਬੀ ਤੱਕ ਏਰੀਅਰ ਬਾਰਾਂ ਕਿਸ਼ਤਾਂ ਦੇਵਾਂਗੇ ਅਸੀਂ, ਸੋਲਾਂ ਤੋਂ ਤੀਹ ਛੇ ਤੀਹ ਛੇ ਇੱਕੀ ਤੱਕ ਪਝੱਤਰ ਸਾਲ ਤੋਂ ਘੱਟ ਉਮਰ ਵਾਲੇ ਜੋ ਕਰਮਚਾਰੀ ਆ, ਉਹਨਾਂ ਨੂੰ ਏਰੀਅਰ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਜੂਨ ਦੋ ਹਜ਼ਾਰ ਇੱਕੀ ਤੱਕ ਸਮੇਤ ਡੀਏ ਸਾਲ ਦੋ ਹਜ਼ਾਰ ਸੋਲਾਂ ਤੇ ਦੋ ਹਜ਼ਾਰ ਸਤਾਰਾਂ ਪੰਦਰਾਂ ਕਿਸ਼ਤਾਂ ਦਿੱਤਾ ਜਾਊਗਾ, ਅਪ੍ਰੈਲ ਪੱਚੀ ਤੋਂ ਸ਼ੁਰੂ ਹੋਵੇਗਾ।
ਹਾਂਜੀ।
ਸਾਲ ਦੋ ਹਜ਼ਾਰ ਅਠਾਰਾਂ ਦੋ ਹਜ਼ਾਰ ਉੱਨੀ ਦਾ ਜੋ ਏਰੀਅਰ ਹੈ ਅਠਾਰਾਂ ਕਿਸ਼ਤਾਂ ਵਿੱਚ ਜੁਲਾਈ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਕੀਤਾ ਜਾਵੇਗਾ। ਦੋ ਹਜ਼ਾਰ ਵੀਹ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਦਾ ਏਰੀਅਰ ਨੌ ਕਿਸ਼ਤਾਂ ਵਿੱਚ ਜਨਵਰੀ ਦੋ ਹਜ਼ਾਰ ਅਠਾਈ ਤੋਂ ਸ਼ੁਰੂ ਹੋਵੇਗਾ। ਬੜੀ ਇੱਥੇ ਹਾਸੋਹੀਣ ਗੱਲ ਹੈ ਕਿ ਜੋ ਸਰਕਾਰ ਦਾ ਟਾਈਮ ਪੀਰੀਅਡ ਆ ਦੋ ਹਜ਼ਾਰ ਸਤਾਈ ਵਿੱਚ ਪੂਰਾ ਹੋਣਾ, ਪਰ ਇਹ ਦੋ ਹਜ਼ਾਰ ਅਠਾਈ ਦੀ ਵੀ ਗਾਰੰਟੀ ਦੇ ਰਹੇ ਹਨ ਮਾਨ ਸਰਕਾਰ। ਜੋ ਰੈਗੂਲਰ ਮੁਲਾਜ਼ਮ ਆ, ਉਹਨਾਂ ਨੂੰ ਏਰੀਅਰ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਸਮੇਤ ਡੀਏ ਬਾਰਾਂ ਕਿਸ਼ਤਾਂ ਵਿੱਚ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਮਾਰਚ ਦੋ ਹਜ਼ਾਰ ਸਤਾਈ ਤੱਕ। ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ ਦਾ ਪੇ ਕਮਿਸ਼ਨ ਦਾ ਏਰੀਅਰ ਸਮੇਤ ਡੀਏ ਚੌਵੀ ਕਿਸ਼ਤਾਂ ਵਿੱਚ ਅਪ੍ਰੈਲ ਦੋ ਹਜ਼ਾਰ ਸਤਾਈ ਤੋਂ ਸ਼ੁਰੂ ਹੋਵੇਗਾ ਤੇ ਮਾਰਚ ਦੋ ਹਜ਼ਾਰ ਉਨੱਤੀ ਤੱਕ। ਪਰ ਉਦੋਂ ਤੱਕ ਜੋ ਮਾਨ ਸਰਕਾਰ ਦਾ ਟਾਈਮ ਪੀਰੀਅਡ ਪਹਿਲਾਂ ਹੀ ਪੂਰਾ ਹੋ ਜਾਣਾ ਦੋ ਹਜ਼ਾਰ ਸਤਾਈ ਦੇ ਵਿੱਚ, ਪਰ ਇਹ ਗਾਰੰਟੀ ਦੋ ਹਜ਼ਾਰ ਇੱਕੀ ਦੀ ਵੀ ਦਿੰਦੇ ਹਨ। ਹਾਂਜੀ ਮੈਡਮ ਜੀ।
ਹਾਂਜੀ ਸਰ ਜੀ, ਪੰਜਾਬ ਦੇ ਮੁਲਾਜ਼ਮਾਂ ਦੇ ਮਹਿੰਗਾਈ ਭੱਤੇ ਵਿੱਚ ਕਿੰਨਾ ਵਾਧਾ ਹੋਣਾ ਜ਼ਰੂਰੀ ਹੈ ਤੇ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ ਜੋ ਡੀਏ ਹੈ ਉਹ ਕਿੰਨਾ ਹੈ, ਉਸ ਬਾਰੇ ਵਿਚਾਰ ਸਾਂਝੇ ਕਰੋ ਜੀ ਸਾਡੇ ਨਾਲ।
ਕੇਂਦਰ ਸਰਕਾਰ ਦੇ ਮੁਲਾਜ਼ਮ ਡੀਏ ਤਰਵੰਜਾ ਪਰਸੈਂਟ ਹੋ ਚੁੱਕਿਆ।
ਹਾਂਜੀ।
ਪਰ ਮਾਨ ਸਰਕਾਰ ਡੀਏ ਦੇਣ ਵਿੱਚ ਬਹੁਤ ਪਛੜ ਚੁੱਕੀ ਆ, ਜਿਸ ਕਰਕੇ ਮਾਨ ਸਰਕਾਰ ਤੋਂ ਮੁਲਾਜ਼ਮਾਂ ਦਾ ਵਿਸ਼ਵਾਸ ਉੱਠਿਆ ਹੋਇਆ। ਪਰ ਮੁਲਾਜ਼ਮ ਮੰਗ ਕਰਦੇ ਆ ਕਿ ਪੰਜਾਬ ਸਰਕਾਰ ਮੁਲਾਜ਼ਮ ਡੀਏ ਤਰਵੰਜਾ ਪਰਸੈਂਟ ਦੇਵੇ, ਕਿਉਂਕਿ ਹੁਣ ਜੋ ਡੀਏ ਚੱਲ ਰਿਹਾ ਹੈ ਬਿਆਲੀ ਪਰਸੈਂਟ ਹੈ, ਉਸ ਨੂੰ ਵਧਾ ਕੇ ਤਰਵੰਜਾ ਪਰਸੈਂਟ ਕਰੇ, ਗਿਆਰਾਂ ਪਰਸੈਂਟ ਵਾਧਾ ਕਰੇ। ਇਹ ਮਾਨ ਸਰਕਾਰ ਤੋਂ ਮੰਗ ਕਰਦੇ ਹਨ ਤੇ ਨਾਲ ਨਾਲ ਉਹ ਇਹ ਵੀ ਮੀਟਿੰਗਾਂ ਕਰਕੇ ਫੈਸਲਾ ਕਰ ਰਹੇ ਹਨ ਕਿ ਬਜਟ ਸੈਸ਼ਨ ਦੌਰਾਨ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਜਾਊਗਾ। ਹਾਂਜੀ ਮੈਡਮ ਜੀ।
ਹਾਂਜੀ, ਮੁਲਾਜ਼ਮਾਂ ਨੂੰ ਪੇ ਕਮਿਸ਼ਨ ਦਾ ਏਰੀਅਰ ਦੇਣ ਸੰਬੰਧੀ ਸਰਕਾਰ ਨੇ ਪੱਤਰ ਜਾਰੀ ਕੀਤਾ ਚੰਡੀਗੜ੍ਹ ਤੋਂ, ਉਸ ਬਾਰੇ ਜਾਣਕਾਰੀ ਦਿਓ ਜੀ ਸਾਨੂੰ।
ਪੰਜਾਬ ਸਰਕਾਰ ਵੱਲੋਂ ਅਠਾਰਾਂ ਜਨਵਰੀ ਨੂੰ ਪੱਤਰ ਜਾਰੀ ਕੀਤਾ ਗਿਆ ਹੈ ਵੀ ਅਸੀਂ ਇੱਕ ਜੋ ਛੱਤੀ ਕਿਸ਼ਤਾਂ 'ਚ ਏਰੀਅਰ ਜਾਂ ਬਿਆਲੀ ਕਿਸ਼ਤਾਂ 'ਚ ਏਰੀਅਰ ਜਾਂ ਨੌ ਕਿਸ਼ਤਾਂ ਵਿੱਚ ਏਰੀਅਰ ਜਾਂ ਅਠਾਰਾਂ ਕਿਸ਼ਤਾਂ ਵਿੱਚ ਏਰੀਅਰ ਜਾਂ ਫਿਰ ਚੌਵੀ ਕਿਸ਼ਤਾਂ ਏਰੀਅਰ ਦੇਵਾਂਗੇ, ਜਿਸ ਨੋਟੀਫਿਕੇਸ਼ਨ ਦੀਆਂ ਕਾਪੀਆਂ ਮੁਲਾਜ਼ਮਾਂ ਨੂੰ ਸਾਰੇ ਪੰਜਾਬ ਵਿੱਚ ਸਾੜੀਆਂ ਗਈਆਂ। ਹਾਂਜੀ ਮੈਡਮ ਜੀ।
ਹਾਂਜੀ, ਪੰਜਾਬ ਸਰਕਾਰ ਦੀ ਕੈਬਨਿਟ ਸਬ ਕਮੇਟੀ ਦੀ ਮੀਟਿੰਗ ਚੰਡੀਗੜ੍ਹ ਵਿੱਚ ਕਦੋਂ ਹੋਵੇਗੀ? ਮੁਲਾਜ਼ਮ ਕਿਹੜੀਆਂ ਮੁਲਾਜ਼ਮਾਂ ਦੀਆਂ ਮੰਗਾਂ ਨੇ ਜਿਨ੍ਹਾਂ ਉੱਪਰ ਮੀਟਿੰਗ ਦੇ ਵਿੱਚ ਚਰਚਾ ਕੀਤੀ ਜਾਵੇਗੀ, ਉਸ ਬਾਰੇ ਜਾਣਕਾਰੀ ਦਿਓ ਜੀ ਸਾਨੂੰ।
ਪੰਜਾਬ ਸਰਕਾਰ ਦੀ ਵਿਸ਼ੇਸ਼ ਬੈਠਕ ਚੌਵੀ ਅਤੇ ਪੱਚੀ ਫਰਵਰੀ ਨੂੰ ਚੰਡੀਗੜ੍ਹ 'ਚ ਹੋ ਰਹੀ ਹੈ, ਜਿਸ ਤੋਂ ਮੁਲਾਜ਼ਮ ਬਹੁਤ ਆਸਾਂ ਹਨ। ਹੋ ਸਕਦਾ ਮਾਨ ਸਰਕਾਰ ਜੋ ਏਰੀਅਰ ਦੇਣ ਸੰਬੰਧੀ ਕਿਸ਼ਤਾਂ ਘਟਾ ਸਕਦੀ ਹੈ, ਘੱਟ ਕਿਸਮ ਦੇ ਏਰੀਆ ਦੇ ਸਕਦੀ ਹੈ, ਇਹਦੇ ਬਾਰੇ ਕੋਈ ਫੈਸਲਾ ਕੀਤਾ ਜਾ ਸਕਦਾ ਹੈ। ਹੋ ਸਕਦਾ ਮਾਨ ਸਰਕਾਰ ਪੰਜਾਬ ਸਰਕਾਰ ਮੁਲਾਜ਼ਮ ਡੀਏ ਵਿੱਚ ਵਾਧਾ ਵੀ ਕੁਝ ਕਰ ਸਕਦੀ ਹੈ। ਹਾਂਜੀ ਮੈਡਮ ਜੀ।
ਹਾਂਜੀ, ਪੰਜਾਬ ਦੇ ਮੁਲਾਜ਼ਮਾਂ ਹਾਂਜੀ ਮੁਲਾਜ਼ਮਾਂ ਦੇ ਜੋ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਨੇ, ਉਹਨਾਂ ਬਾਰੇ ਜਾਣਕਾਰੀ ਦਿਓ ਜੀ, ਜੋ ਫੈਸਲਾ ਆਇਆ ਸੁਪਰੀਮ ਕੋਰਟ ਦਾ।
ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਦਾ ਸੁਪਰੀਮ ਕੋਰਟ ਨੇ ਹੱਕ ਵਿੱਚ ਫੈਸਲਾ ਕਰਤਾ ਹੈ ਕਿ ਇਹਨਾਂ ਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ, ਪਰ ਪੰਜਾਬ ਸਰਕਾਰ ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਕਦੋਂ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕਰਦੇ। ਹਾਂਜੀ ਮੈਡਮ ਜੀ।
ਜੀ, ਧੰਨਵਾਦ ਸਰ ਜੀ।
Welcome madam.
ਹਾਂਜੀ, ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।